ਸਤਿ ਸ਼੍ਰੀ ਅਕਾਲ ਜੀ। ਤੁਹਾਡੀ ਕਚਹਿਰੀ ਪਹਿਲਾਂ ਵੀ ਬਾਬਾ ਸਾਧੂ ਰਾਮ ਦਾ ਉਹ ਕਰ ਚੁੱਕੇ ਹਾਂ ਤੇ ਅੱਜ ਫੇਰ ਤੁਹਾਡੀ ਕਚਹਿਰੀ ਬਾਬਾ ਸਾਧੂ ਰਾਮ ਦੇ ਅਸਥਾਨ ਤੇ ਆਏ ਹਾਂ ਤੇ ਅੱਜ ਭੋਗ ਪੈਣਗੇ, ਭੋਗ ਪੈਣਗੇ ਅੱਜ ਬਾਬਾ ਸਾਧੂ ਰਾਮ ਜੀ ਦੇ ਅਸਥਾਨ ਨੇ। ਅੱਜ ਭੋਗ ਪੈਣਗੇ ਉਰੇ ਤੇ ਦੇਖੋ ਜੀ ਸੰਗਤਾਂ, ਦੇਖੋ ਭੋਗ ਪੈਣਗੇ ਤੇ ਕੱਲ੍ਹ ਨੂੰ ਇੱਥੇ ਹੋਰ ਜੀ ਸ਼ਾਮ ਨੂੰ ਫੇਰ ਕੀ ਆਪਣੇ ਢਾਡੀ ਕਵੀਸ਼ਰੀ ਆਪਣਾ ਨਿਹਾਲ ਕਰਨਗੇ, ਜਿੱਥੇ ਬਾਬਾ ਜੀ ਦਾ ਸਥਾਨ ਆ, ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਹਾਂ। ਜਦੋਂ ਗੁਰੂ ਸਾਹਿਬ ਨੇ 22 ਗੱਦੀਆਂ ਸਾਧੂਆਂ ਦੀਆਂ ਸਥਾਪਿਤ ਕਰੀਆਂ ਸੀ, ਉਹਨਾਂ 'ਚੋਂ ਇੱਕ ਗੱਦੀ ਇਹ ਬਾਬਾ ਸਾਧੂ ਰਾਮ ਜੀ ਦੀ ਮਾਨੂੰਪੁਰ ਹੈ। ਪਹਿਲਾਂ ਵੀ ਤੁਹਾਨੂੰ ਇੱਕ ਵਾਰ ਦੱਸ ਚੁੱਕੇ ਹਾਂ। ਤੇ ਧਰਮ ਪ੍ਰਚਾਰ ਲਈ
ਇਹ ਜਿਹੜਾ ਸਥਾਨ ਹੈ, ਇਹ ਬਾਬਾ ਸਾਧੂ ਰਾਮ ਹਾਂ।
ਦੱਸਿਆ ਹੈ ਜੀ। ਤੇ ਉੱਧਰ ਲੰਗਰ ਚੱਲਦੇ ਆ ਜੀ, ਦੇਖੋ। ਤੇ ਬਾਬਾ ਸਾਧੂ ਰਾਮ ਜੀ ਦੇ ਸਥਾਨ ਤੇ ਦੱਸਿਆ ਜੀ 22 ਗੱਦੀਆਂ ਚੋਂ ਇੱਕ ਗੱਦੀ।
ਇਹ 200 ਸਾਲ ਪੁਰਾਣੀ ਇਮਾਰਤ ਹੈ, ਜਿਹਦੀ ਆਰਕੀਓਲੋਜੀ ਡਿਪਾਰਟਮੈਂਟ ਨੇ ਇਹਦੀ ਇੱਟ ਪਰਖ ਕੇ ਪਰਖੀ ਹੈ ਨਾ, ਲਗਭਗ ਇਹਦੇ ਅੰਦਰ ਇੱਟ ਲੱਗੀ ਹੈ। ਇਹ ਮੰਨ ਲੈ।
ਹਾਂਜੀ, ਇੱਧਰ ਦੱਸਣਗੇ।
ਜਿਹੜੀ ਇਹਦੇ ਅੰਦਰ ਇੱਟ ਲੱਗੀ ਹੈ ਨਾ, ਇਹ ਇੱਟ 200 ਸਾਲ, ਲਗਭਗ 200 ਸਾਲ ਪੁਰਾਣੀ ਹੈ।
ਹਾਂਜੀ, ਠੀਕ ਹੈ ਜੀ।
ਇਹ ਸਥਾਨ ਲਗਭਗ 200 ਸਦੀ ਪੁਰਾਣਾ ਸਥਾਨ ਹੈ।
ਠੀਕ ਹੈ ਜੀ।
ਜਿਹੜੀ ਆਰਕੀਓਲੋਜੀ ਡਿਪਾਰਟਮੈਂਟ ਨੇ ਇਹਦੀ ਇੱਟ ਦੀ ਪਰਖ ਕੀਤੀ ਹੈ, ਉਹ 200 ਸਾਲ ਤੋਂ ਵੀ ਵੱਧ ਪੁਰਾਣੀ ਹੈ। ਇਹ ਜਦੋਂ ਸਥਾਨ 22 ਮੰਜੀਆਂ ਬਣੀਆਂ, ਗੁਰੂ ਸਾਹਿਬ ਨੇ ਉਹਨਾਂ ਦੇ ਵਿੱਚ ਗਾਹਾਂ ਪ੍ਰਚਾਰਕ ਸੀ ਜਿਹੜੇ ਅਨੰਦਪੁਰ ਸਾਹਿਬ ਤੋਂ ਆਏ, ਬਾਬਾ ਸਾਧੂ ਰਾਮ ਜੀ।
ਉਹ ਦੱਸਤਾ ਸੀਗਾ ਜੀ।
ਉਹਨਾਂ ਦਾ ਸਥਾਨ, ਉਹਨਾਂ ਦਾ ਅੰਗੀਠਾ ਹੈ ਦੇਹਰਾ, ਜਿੱਥੇ ਉਹਨਾਂ ਦੀ ਦੇਹ ਦਾ ਦਫਨ ਕੀਤੀ ਗਈ, ਦੇਹ ਦੀ ਰਾਖ ਦਫਨ ਕੀਤੀ ਗਈ। ਅੰਗੀਠਾ ਸਾਹਿਬ ਉਹਨਾਂ ਦਾ ਇੱਥੇ ਬਣਾਇਆ ਗਿਆ।
ਠੀਕ ਹੈ ਜੀ।
ਜਦ ਤੋਂ ਹੀ ਸਦੀਆਂ ਤੋਂ ਲੋਕ ਇਹਨਾਂ ਦੀ ਮਾਨਤਾ ਕਰਦੇ ਆ ਰਹੇ ਨੇ, ਬੜਾ ਸ਼ਾਂਤੀ ਪੂਰਵਕ ਸਥਾਨ ਹੈ ਇਹ। ਜਿਹੜਾ ਵੀ ਬੰਦਾ ਇੱਥੇ ਆਉਂਦਾ, ਸ਼ਾਂਤੀ ਨਾਲ ਬੈਠਦਾ, ਉਹਨੂੰ ਬੜੀ ਸ਼ਾਂਤੀ ਸਕੂਨ ਮਿਲਦਾ, ਕਿਉਂਕਿ ਜਿਸ ਧਰਤੀ ਦੇ ਉੱਤੇ ਤਪ ਹੋਇਆ ਹੋਵੇ, ਜਿਸ ਧਰਤੀ 'ਤੇ ਕਿਸੇ ਮਹਾਂਪੁਰਸ਼ ਨੇ ਸਿਮਰਨ ਕੀਤਾ ਹੋਵੇ, ਉਹ ਜਿਹੜੀ ਧਰਤੀ ਹੈ ਉਹ ਚਾਰਜ ਹੋ ਜਾਂਦੀ ਹੈ, ਉੱਥੇ ਬੈਠਣ ਵਾਲਿਆਂ ਨੂੰ ਵੀ ਐਨਰਜੀ ਮਿਲਣ ਲੱਗ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ। ਇਹ ਆਪਾਂ ਨਾ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਉਹ 'ਚ ਦੱਸ ਚੁੱਕੇ ਆ ਵੀ 200 ਇਹ ਆਪਣੇ ਬਾਬਾ ਸਾਧੂ ਰਾਮ ਜੀ ਦੇ ਜਿਹੜੇ ਹੈਗੇ ਵੀ ਇਹ ਗੁਰੂ ਸਾਹਿਬ ਵੱਲੋਂ ਜਦੋਂ 22 ਗੱਦੀਆਂ ਸਥਾਪਿਤ ਹੋਈਆਂ ਨੇ, ਇੱਕ ਗੱਦੀ ਇਹ ਸੀ ਸਾਧੂਆਂ ਦੀਆਂ।
ਇਹ ਗੱਦੀ ਨਹੀਂ ਸੀ, 22 ਮੰਜੀਆਂ ਹੋਰ ਨੇ,
ਮੰਜੀਆਂ, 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 ਹਾਂ, ਜੋ ਮੰਜੀਆਂ ਸਥਾਪਿਤ ਹੋਈਆਂ, ਇੱਕ ਮੰਜੀ ਇਹ ਸੀ।
ਮੰਜੀ ਨਹੀਂ ਸੀ, ਮੰਜੀਆਂ 'ਚ ਨਹੀਂ।
ਪ੍ਰਚਾਰਕ ਜਿਹੜੇ ਲਾਏ ਸੀ।
ਮੰਜੀਆਂ ਦੇ ਗਾਹਾਂ ਪ੍ਰਚਾਰਕ ਸੀ।
ਹਾਂ, ਪ੍ਰਚਾਰਕ ਲਾਏ ਸੀ। ਇਹ ਇੱਕ ਉਹਨਾਂ ਚੋਂ ਆ, ਪੁਰਾਤਨ ਗ੍ਰੰਥ ਦੱਸਿਆ ਵੀ ਉਹ ਸੰਤਾ ਪੱਤੀ ਗੁਰੂ ਘਰ ਦੇ ਵਿੱਚ ਪਿਆ ਉਹ ਟਾਈਮ ਦਾ, ਜੇ ਕਿਸੇ ਨੇ ਦਰਸ਼ਨ ਕਰਨੇ ਹੋਣ।
ਉਹਨਾਂ ਦਾ ਹਾਂ, ਉਹ ਉਸ ਦਾ ਗ੍ਰੰਥ ਸਾਹਿਬ।
ਹਾਂਜੀ।
ਘਰ ਰੱਖਿਆ।
ਹਾਂਜੀ, ਤੇ ਇੱਧਰ ਲੰਗਰ ਦਾ ਜੀ ਦੇਖੋ, ਤੇ ਮਿਲਦੇ ਆ ਜੀ ਅਗਲੇ ਬਲੌਗ 'ਚ। ਅੱਜ ਇੱਥੇ ਕਵੀਸਰੀਏ ਆਨੰਦ ਦੇਣਗੇ ਸੰਗਤ ਨੂੰ, ਖੁਸ਼ਹਾਲ ਆਪਣੇ ਪ੍ਰਚਾਰ ਕਰਨਗੇ ਸਿੱਖੀ ਬਾਰੇ, ਹੋਰ ਧਰਮ ਬਾਰੇ। ਤੇ ਕੱਲ੍ਹ ਨੂੰ ਮੇਲਾ, ਮਿਲਦੇ ਆ ਜੀ ਅਗਲੇ ਬਲੌਗ।